Guru Nanak Dev ji ਦੇ ਦਿੱਤੇ ਹੋਏ ਧਾਰਮਿਕ ਫਲਸਫੇ ਦੇ ਨਾਲ-ਨਾਲ ਗੁਰੂ ਜੀ ਨੂੰ ਉਸ ਵੇਲੇ ਦੇ ਇਨਕਲਾਬੀ ਕਵੀ ਕਿਹਾ ਜਾਂਦਾ ਹੈ। ਉਹਨਾਂ ਦੀ ਬਾਣੀ ਇੱਕ ਇਨਕਲਾਬੀ ਬਾਣੀ ਇਸ ਕਰਕੇ ਹੈ ਕਿ ਉਸ ਵੇਲੇ ਦੇ ਰਾਜ ਪ੍ਰਬੰਧ ਦੇ ਵਿਰੁੱਧ, ਰਜਵਾੜਿਆਂ ਦੇ ਵਿਰੁੱਧ ਰਾਜਿਆਂ ਨੂੰ ਸ਼ੀਂਹ ਮੁਕੱਦਮ ਕੁੱਤੇ ਕਹਿਣਾ ਬੜੀ ਦਲੇਰੀ ਵਾਲਾ ਕੰਮ ਸੀ। ਸੋ ਇਸੇ ਕਰਕੇ ਹੀ ਬਹੁਤ ਸਾਰੇ ਲੋਕ ਉਹਨਾਂ ਨੂੰ ਇਨਕਲਾਬੀ ਕਵੀ ਸਮਝਦੇ ਨੇ। ਉਦੋਂ ਉਹਨਾਂ ਨੇ ਜੁਰਤ ਕਰਕੇ ਆਮ ਲੋਕਾਂ ਦੇ ਵਿੱਚ ਨਵੀਂ ਰੂਹ ਫੂਕੀ। ਅੱਜ ਪ੍ਰਿੰਸੀਪਲ ਕਸ਼ਮੀਰਾ ਸਿੰਘ ਜੀ ਸਾਡੇ ਸਟੂਡੀਓ 'ਚ ਆਏ ਹੋਏ ਨੇ ਅਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਤਿਹਾਸਕ ਪੱਖੋਂ ਕੀ ਗੁਰੂ ਨਾਨਕ ਦੇਵ ਜੀ ਸੁਧਾਰਵਾਦੀ ਸੀ ਜਾਂ ਇਨਕਲਾਬੀ ਕਵੀ ਸੀ। ਡਾਕਟਰ ਸਾਹਿਬ, ਜੀ ਆਇਆਂ ਨੂੰ ਜੀ, ਸਵਾਗਤ ਹੈ ਤੁਹਾਡਾ।
Thank you Thind ਸਾਹਿਬ।
ਡਾਕਟਰ ਸਾਹਿਬ, ਕੀ ਗੁਰੂ ਨਾਨਕ ਦੇਵ ਜੀ ਸੁਧਾਰਵਾਦੀ ਸੀ ਜਾਂ ਇਨਕਲਾਬੀ ਕਵੀ ਸੀ?
ਥਿੰਦ ਸਾਹਿਬ, ਆਮ ਤੌਰ ਤੇ ਇਹ ਸਮਝਿਆ ਜਾਂਦਾ ਵੀ ਜਿਹੜੀ ਉਸ ਸਮੇਂ ਦੇ ਹਾਕਮਾਂ ਦੇ ਖਿਲਾਫ ਜ਼ੁਲਮ ਦੇ ਖਿਲਾਫ ਜਿਹੜੀ ਮੂਵਮੈਂਟ ਚੱਲੀ ਆ, ਉਹਦਾ ਆਗਾਜ਼ ਜਾਂ ਆਪਾਂ ਕਹਿ ਸਕਦੇ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਦੇ ਵਿੱਚ ਹੋਇਆ, ਜ਼ਿਆਦਾ ਇਹ ਧਾਰਨਾ ਬਣੀ ਹੋਈ ਹੈ। ਜਾਂ ਵੱਧ ਤੋਂ ਵੱਧ ਆਪਾਂ ਇਹ ਕਹਿ ਸਕਦੇ ਹਾਂ ਜੀ ਵੀ ਗੁਰੂ ਹਰਗੋਬਿੰਦ ਸਾਹਿਬ, ਛੇਵੇਂ ਗੁਰੂ ਸਾਹਿਬਾਨ ਨੇ ਜਿਹੜੀ ਹੈਗੀ ਆ ਉਹ ਸ਼ੁਰੂ ਕੀਤੀ ਤੇ ਉਹ ਫਿਰ ਅੱਗੇ ਗੁਰੂ ਗੋਬਿੰਦ ਸਿੰਘ ਜੀ ਤੱਕ ਗਈ। ਪਰ ਇਹ ਵੈਸੇ ਹੈ ਨਹੀਂ ਇੱਦਾਂ, ਹੈ ਇੱਦਾਂ ਆ ਵੀ ਇਹ ਜਿਹੜੀ ਸਿੱਖ ਸਟਰਗਲ ਚੱਲੀ ਆ ਜ਼ੁਲਮ ਦੇ ਖਿਲਾਫ, ਉਹਦਾ ਜਿਹੜਾ ਆਗਾਜ਼ ਹੋਇਆ, ਉਹ ਆਗਾਜ਼ ਜਾਂ ਉਹਦੀ ਬੁਨਿਆਦ ਜਿਹੜੀ ਸੀ ਉਹ ਗੁਰੂ ਨਾਨਕ ਦੇਵ ਜੀ ਦੇ ਟਾਈਮ ਵਿੱਚ ਹੀ ਰੱਖ ਹੋ ਗਈ ਸੀ। ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਜਿਸ ਵੇਲੇ ਸਿੱਖ ਧਰਮ ਦੀ ਜਾਂ ਫਲਸਫੇ ਦੀ, ਵੈਸੇ ਮੈਂ ਤਾਂ ਸਿੱਖ ਧਰਮ ਨੂੰ ਧਰਮ ਨਾਲੋਂ ਜ਼ਿਆਦਾ ਇੱਕ ਵੇ ਆਫ ਲਾਈਫ ਕਹੂੰਗਾ, ਇੱਕ ਜ਼ਿੰਦਗੀ ਜੀਣ ਦਾ ਢੰਗ ਜਿਸ ਵੇਲੇ ਉਹਨੇ ਦੱਸਿਆ। ਸੋ ਉਸ ਜ਼ਿੰਦਗੀ ਜੀਣ ਦੇ ਢੰਗ ਦੇ ਵਿੱਚ ਇੱਕ ਇਹ ਵੀ ਸੀ ਵੀ ਜਿਹੜਾ ਜ਼ੁਲਮ ਹੋ ਰਿਹਾ ਉਹਨੂੰ ਸਹਿਣਾ ਨਹੀਂ ਹੈ। ਹੁਣ ਅਸੀਂ ਦੇਖਦੇ ਹਾਂ ਵੀ ਇਹ ਜ਼ਿਆਦਾ ਜਿਹੜੀ ਪ੍ਰਫੁੱਲਤ ਹੋਈ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ 'ਚ ਹੋਈ, ਪਰ ਉਹਦਾ ਜਿਹੜਾ ਆਗਾਜ਼ ਜਿੱਦਾਂ ਮੈਂ ਕਿਹਾ ਉਹ ਸ਼ੁਰੂ ਉੱਥੇ ਹੋ ਗਿਆ ਸੀ। ਜਿੱਦਾਂ ਤੁਸੀਂ ਪਹਿਲਾਂ ਵੀ ਕਹੀਆਂ ਇੱਕ ਦੋ ਗੱਲਾਂ, ਜਿਸ ਵੇਲੇ ਤਿੰਨਾਂ ਗੱਲਾਂ 'ਚ ਅਸੀਂ ਦੇਖਦੇ ਹਾਂ, ਪਹਿਲਾਂ ਤਾਂ ਜਿਹੜੇ ਲੋਕਲ ਉੱਥੇ ਦੇ ਰਾਜੇ ਸੀ ਜਾਂ ਲੋਕਲ ਜਿਹੜੇ ਰੂਲਰ ਸੀਗੇ, ਉਹਨਾਂ ਦੇ ਖਿਲਾਫ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਐਟੀਟਿਊਡ ਸੀ ਉਹ ਕੋਆਪਰੇਟਿਵ ਨਹੀਂ ਸੀ। ਜਦੋਂ ਜ਼ੁਲਮ ਕਰਦੇ ਸੀ ਤਾਂ ਉਹਨੇ ਉਹ ਕਲੀਅਰ ਕੱਟ ਆਪਣੀ ਬਾਣੀ ਦੇ ਵਿੱਚ ਉਹਨਾਂ ਨੂੰ ਇਹ ਕਿਹਾ ਵੀ ਇਹ ਜਿਹੜੇ ਹੈਗੇ ਆ ਇਹ ਤਾਂ ਉਹਨਾਂ ਨੂੰ ਕੁੱਤਿਆਂ ਨਾਲ ਤਸ਼ਬੀਹ ਦਿੱਤੀ, ਉਹਨਾਂ ਨੂੰ ਸ਼ੇਰਾਂ ਨਾਲ, ਉਹ ਸ਼ੇਰਾਂ ਨਾਲ ਇਸ ਸ਼ਕਲ ਦੇ ਵਿੱਚ ਵੀ ਇਹ ਸ਼ੇਰ ਜਿਹੜੇ ਹੈਗੇ ਆ ਲੋਕਾਂ ਨੂੰ ਤੰਗ ਕਰਦੇ ਆ, ਔਰ ਉਹਨਾਂ ਨੂੰ ਵੀ ਚੈਲੰਜ ਕੀਤਾ। ਫਿਰ ਉਹ ਤੋਂ ਬਾਅਦ ਆ ਗਿਆ ਜਿਸ ਵੇਲੇ ਬਾਬਰ ਦਾ ਹਮਲਾ ਹੋਇਆ ਜੀ। ਹੁਣ ਬਾਬਰ ਉਸ ਸਮੇਂ ਦਾ ਜਿਹਨੇ ਸਾਰੀ ਹਿੰਦੁਸਤਾਨ ਨੂੰ ਆ ਕੇ ਉੱਥੇ ਜਿੱਤ ਕੇ ਨਵੇਂ ਮੁਗਲੀਆ ਰਾਜ ਦੀ ਨੀਂਹ ਰੱਖੀ, ਉਹਨੂੰ ਉਹਨੇ ਉਸ ਵੇਲੇ ਕਿਹਾ ਵੀ ਪਾਪ ਦੀ ਜੰਜ ਲੈ ਕਾਬਲੋਂ ਧਾਇਆ, ਜ਼ੋਰੀ ਮੰਗੇ ਦਾਨ ਵੀ ਲੈ। ਉਹਨੂੰ ਚੈਲੰਜ ਕੀਤਾ, ਉਹਨੂੰ ਚੈਲੰਜ ਕੀਤਾ, ਉਹਨੂੰ ਐਕਸੈਪਟ ਨਹੀਂ ਕੀਤਾ ਜੋ ਕੁਝ ਉਹਨੇ ਕੀਤਾ। ਔਰ ਉੱਥੋਂ ਵੀ ਅੱਗੇ ਉੱਠਦੇ ਹੋਏ ਇਹ ਲੋਕਾਂ ਦੇ ਪ੍ਰਤੀ ਜਿਹੜਾ ਉਹਨਾਂ ਦਾ ਦਰਦ ਸੀ ਉਹ ਇੰਨਾ ਜ਼ਿਆਦਾ ਗਹਿਰਾ ਸੀ ਕਿ ਉਹਨੇ ਬਾਬਰ ਨੂੰ ਛੱਡ ਕੇ ਈਵਨ ਰੱਬ ਨੂੰ ਵੀ ਕੋਸਿਆ ਉਹਨੇ ਉਸ ਗੱਲ ਵੀ ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ, ਵੀ ਤੈਨੂੰ ਪਤਾ ਨਹੀਂ ਲੱਗਦਾ ਵੀ ਆਹ ਜ਼ੁਲਮ ਹੋ ਰਿਹਾ ਦੁਨੀਆ ਦੇ ਵਿੱਚ ਔਰ ਤੈਨੂੰ ਕੋਈ ਉੱਥੇ ਦਰਦ ਨਹੀਂ ਹੋ ਰਿਹਾ। ਸੋ ਇਹ ਤਾਂ ਪਹਿਲਾਂ ਤਾਂ ਮੈਂ ਇਹ ਗੱਲ ਕਲੀਅਰ ਕਰ ਦਵਾਂ ਵੀ ਜਿਹੜੀ ਸਿੱਖ ਸਟਰਗਲ ਫਾਰ ਇੰਡੀਪੈਂਡੈਂਸ ਕਹਿ ਲਓ ਜਾਂ ਕਹਿ ਲਓ ਵੀ ਸਿੱਖਾਂ ਨੇ ਜਿਹੜਾ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕੀ ਆ, ਉਹਦਾ ਜਿਹੜੀ ਸ਼ੁਰੂਆਤ ਹੋਈ ਆ ਉਹ ਗੁਰੂ ਨਾਨਕ ਦੇਵ ਜੀ ਦੇ ਨਾਲ ਹੀ ਹੋ ਗਈ ਆ।
ਗੁਰੂ ਨਾਨਕ ਦੇਵ ਜੀ ਨੂੰ ਕਈ ਬੰਦੇ ਆਮ ਇਦਾਂ ਲਈ ਜਾਂਦੇ ਜੀ, ਉਹ ਤਾਂ ਬੜੇ ਇਹ ਇਸ ਤਰ੍ਹਾਂ ਸੀਗੇ ਵੀ ਜਿਹਦਾ ਤੁਸੀਂ ਕਿਹਾ ਸੁਧਾਰਵਾਦੀ ਸੀ, ਸਮਾਜ ਨੂੰ ਠੀਕ ਕਰਨਾ ਚਾਹੁੰਦੇ ਸੀਗੇ, ਸਮਾਜ ਦੇ ਵਿੱਚ ਜਿਹੜੀਆਂ ਕੁਝ ਤਰੁੱਟੀਆਂ ਆ ਗਈਆਂ ਸੀ ਉਹਨਾਂ ਨੂੰ ਠੀਕ ਕਰਨਾ ਚਾਹੁੰਦੇ ਸੀ। ਪਰ ਇਹ ਇਦਾਂ ਹੈ ਨਾ ਸੀ ਜੀ। ਇਹ ਠੀਕ ਹੈ ਕਿ ਗੁਰੂ ਸਾਹਿਬ ਦਾ ਜਿਹੜਾ ਵਕਤ ਸੀਗਾ, ਉਹ ਵਕਤ ਸੀ ਜਿਸ ਵੇਲੇ ਹਿੰਦੁਸਤਾਨ ਦੇ ਵਿੱਚ ਭਗਤੀ ਲਹਿਰ ਜਿਹੜੀ ਉਹ ਚੱਲ ਰਹੀ ਸੀ, ਜਿਹਦੇ ਵਿੱਚ ਹੋਰ ਵੀ ਭਗਤ ਹੋਏ ਉਹਨਾਂ ਦੇ ਵਿੱਚ। ਪਰ ਹੁਣ ਸੁਧਾਰਕ ਜਿਸ ਵੇਲੇ ਅਸੀਂ ਕਹਿੰਦੇ ਆ, ਸੁਧਾਰਕ ਦਾ ਮਸਲਾ ਇਹ ਆ ਵੀ ਜਿਹੜਾ ਸੁਧਾਰਵਾਦੀ ਬੰਦਾ ਆ ਉਹ ਇਹ ਸਮਝਦਾ ਵੀ ਬੇਸਿਕਲੀ ਜੋ ਕੁਝ ਹੋ ਰਿਹਾ ਉਹ ਠੀਕ ਹੋ ਰਿਹਾ, ਪਰ ਇਹਦੇ ਵਿੱਚ ਕੁਝ ਤਰੁੱਟੀਆਂ ਆ ਗਈਆਂ, ਜੇ ਆਪਾਂ ਉਹਨਾਂ ਤਰੁੱਟੀਆਂ ਨੂੰ ਠੀਕ ਕਰ ਦਈਏ ਤਾਂ ਸਮਾਜ ਠੀਕ ਹੋ ਜਾਣਾ। ਪਰ ਗੁਰੂ ਸਾਹਿਬ ਦਾ ਇਹ ਐਟੀਟਿਊਡ ਨਹੀਂ ਸੀ ਹੈ। ਉਹਨੇ ਬੇਸਿਕਲੀ ਇਹ ਕਿਹਾ ਵੀ ਜਿਹੜਾ ਸਮਾਜ ਹੈ ਬੇਸਿਕ ਤੌਰ ਤੇ ਗਲਤ ਹੈ ਇਹਨਾਂ ਵਿੱਚ। ਜਿੱਦਾਂ ਹੁਣ ਫਰਜ਼ ਕਰ ਲਓ ਜ਼ਾਤ ਪਾਤ ਆ, ਉਹਨੇ ਇਹ ਨਹੀਂ ਕਿਹਾ ਵੀ ਜ਼ਾਤ ਪਾਤ ਦੇ ਵਿੱਚ ਕੋਈ ਸੁਧਾਰ ਕਰ ਦਿਓ, ਕੰਪਲੀਟਲੀ ਅਬੋਲਿਸ਼ ਕਰ ਦਿਓ, ਜ਼ਾਤ ਪਾਤ ਹੈ ਹੀ ਨਹੀਂ ਸਾਡੇ ਵਿੱਚ। ਉਹਨੇ ਫਿਰ ਇਹ ਨਹੀਂ ਕਿਹਾ ਵੀ ਜਿਹੜੀ ਬੁੱਤ ਪੂਜਾ ਹੋ ਰਹੀ ਆ ਇਹਦੇ ਵਿੱਚ ਥੋੜ੍ਹਾ ਕੋਈ ਸੁਧਾਰ ਕਰ ਦਿਓ, ਵੀ ਐਂ ਕਰ ਲਓ, ਕੰਪਲੀਟਲੀ ਅਬੋਲਿਸ਼ ਕਰ ਦਿਓ। ਸੋ ਜਿਹੜੀਆਂ ਕਦਰਾਂ ਕੀਮਤਾਂ ਉਸ ਵੇਲੇ ਸਮਾਜ ਦੀਆਂ ਸੀਗੀਆਂ ਉਹਨਾਂ ਨੂੰ ਕੰਪਲੀਟਲੀ ਅਬੋਲਿਸ਼ ਕਰਨ ਦੀ ਉਹਨੇ ਗੱਲ ਕੀਤੀ। ਸੋ ਇੱਕ ਗੱਲ ਮੈਂ ਇੱਥੇ ਜ਼ਰੂਰ ਕਹਿਣੀ ਚਾਹੁੰਦਾ ਵੀ ਜਿਹੜੀਆਂ ਗੱਲਾਂ ਗੁਰੂ ਸਾਹਿਬ ਨੇ ਉਸ ਵੇਲੇ ਕਹੀਆਂ ਉਹ ਅੱਜ ਦੁਨੀਆ ਦੇ ਵਿੱਚ ਇੱਕ ਲਹਿਰ ਬਣ ਕੇ ਪਪੂਲਰ ਹੋ ਰਹੀਆਂ। ਹੁਣ ਉਹਦੇ ਵਿੱਚ ਇੱਕ ਆ, ਹੁਣ ਮੈਂ ਇਹ ਕਹੂੰਗਾ ਵੀ ਥੋੜ੍ਹਾ ਜਿਹਾ ਧਿਆਨ ਲਾ ਕੇ ਇਹਨੂੰ ਸੁਣਨ ਵਾਲੀ ਗੱਲ ਹੈ। ਇੱਕ ਉਹਨੇ ਕਿਹਾ ਵੀ unity of Godhead, unity of Godhead, brotherhood of mankind, ਯਾਨੀ ਇੱਕ ਰੱਬ ਆ, ਏਕ ਪਿਤਾ ਏਕਸ ਕੇ ਹਮ ਬਾਰਕ। ਹੁਣ ਉਹਨੇ ਜਿਸ ਵੇਲੇ ਇਹ ਕਿਹਾ ਵੀ ਇੱਕ ਰੱਬ ਤੇ ਵਿਸ਼ਵਾਸ ਆ ਤਾਂ ਦੇਵੀ ਦੇਵਤਿਆਂ ਸਾਰਿਆਂ ਦਾ ਖੰਡਨ ਹੋ ਗਿਆ ਉਹਦੇ ਵਿੱਚ। ਹੁਣ ਜਿਸ ਵੇਲੇ ਆਪਾਂ ਇੱਕ ਰੱਬ ਤੇ ਆਉਂਦੇ ਹਾਂ, ਯੂਨਿਟੀ ਆਫ ਗੋਡ ਹੈਡ ਜਿਹੜੀ ਆ ਉਹ ਆਟੋਮੈਟਿਕਲੀ ਬ੍ਰਦਰਹੁੱਡ ਆਫ ਮੈਨਕਾਈਂਡ ਵੱਲ ਨੂੰ ਲੈ ਜਾਂਦੇ ਹਾਂ। ਜੇ ਆਪਾਂ ਮੰਨ ਇਹ ਲਈਏ ਵੀ ਫਾਦਰਹੁੱਡ ਆਫ ਗੋਡ ਮੰਨ ਲਈਏ, ਏਕ ਪਿਤਾ ਆ, ਤਾਂ ਫਿਰ ਸਾਰਿਆਂ ਦੇ ਵਿੱਚ ਭਿੰਨਤਾ ਖਤਮ ਹੋ ਜਾਂਦੀ ਹੈ, ਕਿਉਂਕਿ ਸਾਰੇ ਫਿਰ ਉਹਦੇ ਜਿਹੜੇ ਹੈਗੇ ਆ ਬਾਰਕ ਹੈ ਜਾ ਕੇ। ਹੁਣ ਇੱਥੇ ਜਿਹੜੀ ਆ ਇੱਕ ਗੱਲ ਜਿਹੜੀ ਮੈਨੂੰ ਜ਼ਿਆਦਾ ਅਪੀਲ ਕਰਦੀ ਹੈ, ਉਹ ਗੁਰੂ ਸਾਹਿਬ ਨੇ ਕੋਈ ਇੱਦਾਂ ਨਹੀਂ ਕਿਹਾ ਵੀ ਮੇਰਾ ਰੱਬ ਦੇ ਨਾਲ ਕੋਈ ਸਪੈਸ਼ਲ ਰਿਸ਼ਤਾ ਆ, ਜਾਂ ਵੀ ਮੇਰਾ ਰੱਬ ਨਾਲ ਕੋਈ ਰਿਸ਼ਤੇਦਾਰੀ ਆ। ਮੈਂ ਕਿਸੇ ਹੋਰ ਧਰਮ ਨੂੰ ਖੰਡਨ ਕਰਨ ਦਾ ਮੇਰਾ ਮਤਲਬ ਨਹੀਂ ਹੈ, ਪਰ ਕਈਆਂ ਧਰਮਾਂ 'ਚ ਇਹ ਆ ਵੀ ਮੈਂ ਰੱਬ ਦਾ ਪੁੱਤ ਆ ਜਾਂ ਮੈਂ ਰੱਬ ਦਾ ਸਪੈਸ਼ਲ ਮੈਸੇਂਜਰ ਆ। ਗੁਰੂ ਸਾਹਿਬ ਨੇ ਇਹ ਨਹੀਂ ਕਿਹਾ, ਏਕ ਪਿਤਾ ਏਕਸ ਕੇ ਹਮ ਬਾਰਕ, ਹਮ ਦਾ ਮਤਲਬ ਅਸੀਂ ਸਾਰੇ ਹੀ, ਇਨਕਲੂਡਿੰਗ ਗੁਰੂ ਸਾਹਿਬ ਆਪ। ਸੋ ਗੁਰੂ ਸਾਹਿਬ ਨੇ ਕੋਈ ਇੱਦਾਂ ਦੀ ਗੱਲ ਨਹੀਂ ਕੀਤੀ ਵੀ ਤੁਸੀਂ ਮੇਰੇ ਵੱਲ ਆਓ ਤੇ ਫਿਰ ਮੈਂ ਤੁਹਾਨੂੰ ਜਾ ਕੇ ਜਿਹੜਾ ਕਲਿਆਣ ਤੁਹਾਡਾ ਹੋ ਜਾਊਗਾ। ਨਹੀਂ, ਕੁਝ ਅਸੂਲ ਉਹਨੇ ਫਿੱਟ ਕਰਤੇ, ਕੁਝ ਸਿੱਖਿਆਵਾਂ ਦੇ ਦਿੱਤੀਆਂ, ਕੁਝ ਵਿਚਾਰ ਦੇ ਦਿੱਤੇ, ਜਿਹੜਾ ਵੀ ਇਹਨਾਂ ਵਿਚਾਰਾਂ ਦੇ ਉੱਤੇ ਚੱਲੂਗਾ ਉਹਦਾ ਕਲਿਆਣ ਹੋ ਜਾਊਗਾ।
ਪ੍ਰੋਫੈਸਰ ਸਾਹਿਬ, ਬਹੁਤ ਸਾਰੇ ਲੋਕ ਗੁਰੂ ਨਾਨਕ ਦੇਵ ਜੀ ਨੂੰ ਗੁਰੂ ਨਹੀਂ ਬਲਕਿ ਰੱਬ ਮੰਨਦੇ ਨੇ। ਉਹ ਸਮਝਦੇ ਨੇ ਕਿ ਗੁਰੂ ਨਾਨਕ ਦੇਵ ਜੀ ਆਪ ਰੱਬ ਸੀ। ਇਹਦੇ ਬਾਰੇ ਤੁਹਾਡਾ ਕੀ ਖਿਆਲ?
ਸਿੱਖੀਜ਼ਮ ਦੇ ਵਿੱਚ ਇਹ ਗੱਲ ਬਿਲਕੁਲ ਸਾਫ਼ ਹੈ, ਗੁਰੂ ਅਲੱਗ ਚੀਜ਼ ਹੈ, ਗੋਡ ਅਲੱਗ, ਰੱਬ ਹੋਰ ਚੀਜ਼ ਹੈ।
ਗੁਰੂ ਤਾਂ ਰੱਬ ਤੱਕ ਪਹੁੰਚਣ ਦੇ ਲਈ ਇੱਕ ਜ਼ਰੀਆ ਹੈ, ਇੱਕ ਉਸ ਦੇ ਰਾਹੀਂ ਪਹੁੰਚ। ਗੁਰੂ ਤਾਂ ਇੱਕ ਗਾਈਡ ਦੇ ਤੌਰ ਤੇ ਆ, ਜਿਹੜਾ ਆਪਾਂ ਕਹਿੰਦੇ ਆ ਲਾਈਟ ਹਾਊਸ ਆ, ਜਿਹਨੇ ਇੱਕ ਰੋਸ਼ਨੀ ਦੇਣੀ ਆ ਰੱਬ ਤੱਕ ਪਹੁੰਚਣ ਦੇ ਲਈ। ਜਾਂ ਆਪਾਂ ਇਹ ਕਹਿ ਲਈਏ ਗੁਰੂ ਇੱਕ ਮੀਨਸ ਆ ਤੇ ਰੱਬ ਜਿਹੜਾ ਹੈਗਾ ਆ ਉਹ ਐਂਡ ਆ, ਉੱਥੇ ਜਿੱਥੇ ਤੱਕ ਜਾਣ ਵਾਲੀ ਗੱਲ ਆ। ਸੋ ਉਹ ਜਿਹੜੇ ਹੈਗੇ ਆ ਗੁਰੂ ਸਾਹਿਬ ਨੂੰ ਰੱਬ ਦੇ ਨਾਲ ਜੇ ਆਪਾਂ ਮਿਕਸ ਅਪ ਕਰਦੇ ਆ ਇਸ ਪੱਖੋਂ ਵੀ ਉਹ ਰੱਬ ਸੀਗੇ, ਤਾਂ ਉਹ ਗੁਰੂ ਸਾਹਿਬ ਦੀ ਟੀਚਿੰਗਸ ਦੇ ਵਿਰੁੱਧ ਆ, ਕਿਉਂਕਿ ਗੁਰੂ ਸਾਹਿਬ ਨੇ ਬਹੁਤ ਕੁਝ ਇਹਦੇ ਤੇ ਸਾਫ਼ ਕੀਤੀ ਹੋਈ ਗੱਲ ਵੀ ਉਹ ਗੱਲ ਹੈ ਨਹੀਂ ਹੈ। ਉਹਨੇ ਤਾਂ ਆਪਣੇ ਆਪ ਨੂੰ ਉਹਦਾ ਮੈਸੇਂਜਰ ਵੀ ਨਹੀਂ ਮੰਨਿਆ, ਉਹਨੇ ਤਾਂ ਆਪਣੇ ਆਪ ਨੂੰ ਕਿਸੇ ਤਰ੍ਹਾਂ ਹੋਰ ਰਿਸ਼ਤਾ ਵੀ ਨਹੀਂ ਉਹਨੇ ਆਪਣੇ ਨਾਲ ਉਹਨਾਂ ਦੇ ਨਾਲ ਰੱਬ ਨਾਲ ਜੋੜਿਆ। ਔਰ ਵੱਧ ਤੋਂ ਵੱਧ ਤੁਸੀਂ ਇਹ ਕਹਿ ਸਕਦੇ ਆ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਦੇ ਵਿੱਚ ਵੀ ਉਹਨੇ ਵੀ ਵੱਧ ਤੋਂ ਵੱਧ ਇਹ ਕਿਹਾ ਵੀ ਮੈਂ ਹਾਂ ਪਰਮ ਪੁਰਖ ਕਾ ਦਾਸਾ, ਦੇਖਣ ਆਇਆ ਜਗਤ ਤਮਾਸ਼ਾ। ਉਹ ਵੀ ਸਲੇਵ ਹੈ, ਉਹਨੇ ਉਹਨੂੰ ਕਿਹਾ ਵੀ ਮੈਂ ਤਾਂ ਉਹਨਾਂ ਦਾ ਸਲੇਵ ਹੈ। ਸੋ ਜਿਹੜਾ ਗੋਡ ਨੂੰ, ਰੱਬ ਨੂੰ ਔਰ ਗੁਰੂ ਨੂੰ ਆਪਾਂ ਇਦਾਂ ਨਾ ਕਰੀਏ, ਸਿੱਖੀਜ਼ਮ ਵਿੱਚ ਇਹ ਗੱਲ ਬਹੁਤ ਸਾਫ਼ ਆ ਵੀ ਰੱਬ ਤੱਕ ਪਹੁੰਚਣ ਦੇ ਲਈ ਗੁਰੂ ਸਾਡਾ ਇੱਕ ਸਾਧਨ ਹੈ। ਔਰ ਗੁਰੂ ਸਾਹਿਬ ਨੇ ਤਾਂ ਉੱਥੇ ਜਦ ਮੈਂ ਪਹਿਲਾਂ ਕਿਹਾ ਹਮ ਬਾਰਕ ਦਾ ਮਤਲਬ ਆਮ ਜਨਤਾ ਦੇ ਵਿੱਚ ਆਪਣੇ ਆਪ ਨੂੰ ਰੱਖਿਆ ਉਹਨੇ, ਹਮ ਪੇ ਮੈਂ ਵੀ ਤੁਹਾਡਾ ਇੱਕ ਹਿੱਸਾ ਹਾਂ, ਉਸ ਹਿੱਸੇ ਦੇ ਵਿੱਚ ਰੱਖਿਆ। ਗੁਰੂ ਸਾਹਿਬ ਨੇ ਆਪਣਾ ਕੋਈ ਡਿਵਾਈਨ ਓਰੀਜਨ, ਜਿੱਦਾਂ ਕੋਈ ਪੀਰ ਪੈਗੰਬਰ ਦੇਵੀ ਦੇਵਤੇ ਜਾਂ ਉਹ ਨੋ, ਕਿਸੇ ਨਾਲ ਉਹਨੇ ਇਹ ਨਹੀਂ ਆਪਣੇ ਆਪ ਨੂੰ ਕੰਪੇਅਰ ਕੀਤਾ ਵੀ ਮੈਂ ਕੋਈ ਸਪੈਸ਼ਲ ਇੱਥੇ ਆ ਕੇ ਰੱਖਿਆ, ਨਹੀਂ। ਉਹਨੇ ਤਾਂ ਇੱਕ ਅਸੂਲ ਫਿਕਸ ਕਰ ਦਿੱਤੇ ਵੀ ਜਿਹੜਾ ਵੀ ਇਹਨਾਂ ਅਸੂਲਾਂ ਤੇ ਚੱਲੂਗਾ ਉਹਦਾ ਜਿਹੜਾ ਹੈਗਾ ਕਲਿਆਣ ਹੋ ਜਾਊਗਾ। ਤਾਂ ਹੀ ਇੱਕ ਮੈਂ ਗੱਲ ਹੋਰ ਕਹਿਣੀ ਚਾਹੁੰਦਾ, ਇਹ ਗੱਲ ਥੋੜ੍ਹੀ ਜਿਹੀ ਹੋਰ ਤਰ੍ਹਾਂ ਲੱਗਣੀ ਹੈ, ਪਰ ਉਹ ਇਸ ਤਰ੍ਹਾਂ ਆ ਵੀ ਅੱਜ ਜੇ ਮੈਂ ਇਹ ਕਹਾਂ ਵੀ ਸਭ ਨਾਲੋਂ ਵੱਧ ਜਿਹੜੇ ਜਿਹੜੇ ਵਿਚਾਰ ਦੁਨੀਆ ਦੇ ਵਿੱਚ ਪਪੂਲਰ ਆ ਤਾਂ ਉਹ ਗੁਰੂ ਸਾਹਿਬ ਦੇ ਵਿਚਾਰ ਆ। ਚਾਹੇ ਮਨੁੱਖੀ ਭਾਈਚਾਰੇ ਦੀ ਗੱਲ ਕਰ ਲਓ, ਚਾਹੇ ਔਰਤ ਨੂੰ ਬਰਾਬਰ ਦਾ ਸਥਾਨ ਦਿਵਾਉਣ ਦੀ ਗੱਲ ਕਰ ਲਓ, ਚਾਹੇ ਤੁਸੀਂ ਦੁਨੀਆ ਦੇ ਵਿੱਚ ਡੈਮੋਕ੍ਰੈਟਿਕ ਸੈਟਅਪ ਦੀ ਗੱਲ ਕਰ ਲਓ, ਚਾਹੇ ਤੁਸੀਂ ਹਿਊਮਨ ਰਾਈਟਸ ਦੀ ਗੱਲ ਕਰ ਲਓ, ਇਹ ਸਾਰੀਆਂ ਹੀ ਚੀਜ਼ਾਂ ਹੈਗੀਆਂ, ਚਾਹੇ ਸਹਿਣਸ਼ੀਲਤਾ ਦੀ ਗੱਲ ਕਰ ਲਓ, ਇਹ ਸਾਰੀਆਂ ਹੀ ਚੀਜ਼ਾਂ ਆ ਜਿਹੜੀਆਂ ਗੁਰੂ ਸਾਹਿਬ ਨੇ ਸਾਨੂੰ ਦੁਨੀਆ ਨੂੰ ਦਿੱਤੀਆਂ। ਇਹ ਅਲੱਗ ਗੱਲ ਆ ਵੀ ਇਹ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਲੋਕਾਂ ਤੱਕ ਆਪਾਂ ਕਹਿ ਲਓ ਸਾਡੇ ਧਾਰਮਿਕ ਅਦਾਰਿਆਂ ਦੇ ਰਾਹੀਂ ਨਹੀਂ ਪਹੁੰਚ ਸਕੀਆਂ, ਪਰ ਇਹ ਲੋਕਾਂ ਤੱਕ ਪਹੁੰਚ ਗਈਆਂ। ਗੁਰੂ ਸਾਹਿਬ ਦੇ ਵਿਚਾਰਾਂ ਦੇ ਵਿੱਚ ਇੰਨੀ ਜਾਨ ਸੀ ਵੀ ਉਹਨਾਂ ਨੂੰ ਆਪਣੇ ਵਿਚਾਰ ਲੋਕਾਂ ਤੱਕ ਪਹੁੰਚਾਉਣ ਦੇ ਲਈ ਉਹ ਕਿਸੇ ਅਦਾਰੇ ਦੇ ਮੁਹਤਾਜ ਨਹੀਂ ਸੀ। ਹੁਣ ਅੱਜ ਸਭ ਨਾਲੋਂ ਵੱਧ ਦੇਖੋ, ਸਭ ਨਾਲੋਂ ਵੱਧ 6 ਅਰਬ ਆਬਾਦੀ ਹੈ ਦੁਨੀਆ ਦੀ, 6 ਅਰਬ ਆਬਾਦੀ ਤੋਂ ਬਾਅਦ ਸਭ ਤੋਂ ਵੱਧ ਲੋਕ ਜਿਸ ਵਿਚਾਰ ਨੂੰ ਅਪਣਾ ਰਹੇ ਆ ਉਹ ਜਿਹੜੇ ਹੈਗੇ ਉਹ ਵਿਚਾਰ ਆ ਜਿਹੜੇ ਗੁਰੂ ਸਾਹਿਬ ਨੇ ਅੱਜ ਤੋਂ 500 ਸਾਲ ਪਹਿਲਾਂ ਸਾਨੂੰ ਦਿੱਤੇ। ਹੁਣ ਇਹ ਗੁਰਦੁਆਰਿਆਂ ਦੇ ਰਾਹੀਂ ਨਹੀਂ ਪ੍ਰਚਾਰ ਹੋ ਰਿਹਾ ਤਾਂ ਉਹਨਾਂ ਵਿਚਾਰਾਂ ਦਾ ਵਿੱਚ ਤਾਂ ਕੋਈ ਕਮਜ਼ੋਰੀ ਦੀ ਗੱਲ ਨਹੀਂ ਹੈ। ਇਹ ਤਾਂ ਹੁਣ ਮੈਂ ਕਹਿ ਸਕਦਾ ਵੀ ਹੋ ਸਕਦਾ ਕੁਝ ਜਥੇਬੰਦਕ ਕਮਜ਼ੋਰੀਆਂ ਕੁਝ ਹੋ ਜਾਣ ਜੇ ਨਹੀਂ ਪਹੁੰਚ ਸਕਿਆ, ਪਰ ਵਿਚਾਰ ਤਾਂ ਲੋਕਾਂ ਦੇ ਚਲੇ ਗਏ। ਕਿਹਦੇ ਰਾਹੀਂ ਚਲੇ ਗਏ ਇਹ ਅਲੱਗ ਚੀਜ਼ ਹੈ, ਪਰ ਵਿਚਾਰ ਲੋਕਾਂ ਦੇ ਚਲੇ ਗਏ। ਜਿਸ ਕਿਸਮ ਦਾ ਸਮਾਜ ਗੁਰੂ ਸਾਹਿਬ ਸਿਰਜਣਾ ਚਾਹੁੰਦੇ ਸੀ ਉਹ ਦੁਨੀਆ ਦੇ ਵਿੱਚ ਐਵੋਲੂਸ਼ਨ ਹੋ ਰਿਹਾ ਉਸ ਸਮਾਜ ਦਾ, ਉਸ ਕਿਸਮ ਦੀ ਦੁਨੀਆ ਬਣ ਰਹੀ ਹੈ। ਅੱਜ ਦੁਨੀਆ ਇਸਤਰੀ ਨੂੰ ਬਰਾਬਰ ਦਾ ਦਰਜਾ ਦੇ ਰਹੀ ਆ, ਅੱਜ ਦੁਨੀਆ ਹਿਊਮਨ ਰਾਈਟਸ ਦੀ ਗੱਲ ਕਰ ਰਹੀ ਆ, ਅੱਜ ਦੁਨੀਆ ਜ਼ੁਲਮ ਦੇ ਖਿਲਾਫ ਬੋਲ ਰਹੀ ਆ, ਅੱਜ ਦੁਨੀਆ ਹਰ ਕਿਸਮ ਦੇ ਤਸ਼ੱਦਦ ਦੇ ਖਿਲਾਫ ਲਾਮਬੰਦ ਹੋ ਰਹੀ ਹੈ। ਇਹ ਕਿਹਦੇ ਵਿਚਾਰ ਹੈ?
ਗੁਰੂ ਸਾਹਿਬ ਤੋਂ ਵਿਚਾਰ ਸਾਨੂੰ ਇਹ ਆਏ। ਹੁਣ ਇਹ ਕਿੰਨੀ ਅਨਫੋਰਚੂਨੇਟ ਗੱਲ ਆ ਵੀ ਜਿਹੜੇ ਬੰਦੇ ਇਹਨਾਂ ਵਿਚਾਰਾਂ ਨੂੰ ਅਪਣਾ ਰਹੇ ਆ, ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਸ਼ੁਰੂ ਕਿੱਥੋਂ ਹੋਏ ਆ, ਪਰ ਉਹ ਵਿਚਾਰ ਤਾਂ ਦੁਨੀਆ ਵਿੱਚ ਫੈਲ ਗਏ। ਸੋ ਮੈਂ ਇਹ ਸਮਝਦਾ ਜਾ ਕੇ, ਜੇ ਹੁਣ ਮੈਂ ਕਹਿੰਦਾ ਜਥੇਬੰਦਕ ਧਰਮ ਉਨਾ ਨਹੀਂ ਫੈਲਿਆ ਤਾਂ ਜੁਦੀ ਗੱਲ ਆ, ਪਰ ਗੁਰੂ ਸਾਹਿਬ ਦੇ ਵਿਚਾਰ ਅੱਜ ਦੁਨੀਆ ਦੇ ਵਿੱਚੋਂ ਸਭ ਹੋਰ ਪੀਰ ਪੈਗੰਬਰਾਂ ਦੇ ਵਿਚਾਰਾਂ ਨਾਲੋਂ ਜ਼ਿਆਦਾ ਪਪੂਲਰ ਦੁਨੀਆ ਵਿੱਚ ਹੋ ਰਿਹਾ ਔਰ ਦੁਨੀਆ ਜ਼ਿਆਦਾ ਤਾਂਘ ਰਹੀ ਹੈ ਵੀ ਅਸੀਂ ਉਹਨਾਂ ਵਿਚਾਰਾਂ ਨੂੰ ਜਿਹੜਾ ਹੈਗਾ ਅਪਣਾ ਲਈਏ। ਸੋ ਇਸ ਪੱਖੋਂ ਮੈਂ ਇਹ ਕਹਿ ਰਿਹਾ, ਜੇ ਮੈਂ ਇਹ ਕਹਿ ਦੇਵਾਂ ਵੀ ਸਿੱਖ ਧਰਮ ਇਸ ਵੇਲੇ ਦੁਨੀਆ ਦਾ ਸਭ ਤੋਂ ਵੱਡਾ ਧਰਮ ਆ ਤਾਂ ਥੋੜ੍ਹਾ ਜਿਹਾ ਓਪਰਾ ਲੱਗਣਾ, ਪਰ ਜੇ ਮੈਂ ਇਹ ਕਹਿ ਦੇਵਾਂ ਕਿ ਗੁਰੂ ਸਾਹਿਬ ਦੇ ਵਿਚਾਰ ਅੱਜ ਦੁਨੀਆ ਦੇ ਸਭ ਵਿਚਾਰਾਂ ਨਾਲੋਂ ਜ਼ਿਆਦਾ ਪਾਵਰਫੁਲ ਵਿਚਾਰ ਆ ਤਾਂ ਇਹ ਸਾਨੂੰ ਠੀਕ ਲੱਗਣਾ।